ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਆਜੋ ਫਿਰ ਇੱਕ ਭਾਜੀ ਦੀ ਆਪਾਂ ਵੇਖ ਲਈਏ ਵੀਡੀਓ।
ਆਹ ਦੇਖੋ ਜਿਹੜਾ ਪਾਥੀ ਵਰਗਾ ਮੂੰਹ ਆ, ਚੱਪਣ ਮੂੰਹ ਆ, ਸਾਡੀਆਂ ਚੱਕ ਕੇ ਤੀਜੇ ਚੌਥੇ ਦਿਨ ਰੋਜ਼ ਹੀ ਸਾਡੀਆਂ ਵੀਡੀਓ ਪਾਈ ਜਾਣਾ। ਤੈਨੂੰ ਹੋਰ ਕੋਈ ਵੀਡੀਓ ਨਹੀਂ ਬਣਦੀ ਤੈਥੋਂ?
ਪਹਿਲਾਂ ਮੈਨੂੰ ਐਂ ਦੱਸ, ਪੰਜ ਛੇ ਦਿਨ ਹੋ ਗਏ ਦੇਖਦੇ ਨੂੰ ਯਾਰ, ਆਹ ਵੀਡੀਓ ਦੇਖਿਓ ਮਾੜੀ ਜੀ, ਵੀਡੀਓ ਦੇਖਿਓ ਮਾੜੀ, ਫੇਰ ਕਰਦੇ ਆ ਗੱਲ, ਫੇਰ ਕਰਦੇ ਆ ਗੱਲ। ਕੀ ਗੱਲ ਕਰਦੇ ਆ ਯਾਰ? ਹੈਂ?
ਆਪਦਾ ਕੰਟੈਂਟ ਬਣਾ ਕੇ ਆਪਦੀਆਂ ਵੀਡੀਓ ਪਾ, ਲੋਕਾਂ ਦੀ ਨਾ ਚੱਕ ਚੱਕ ਪਾ।
ਆਪਦੀਆਂ ਵੀਡੀਓ ਅਪਲੋਡ ਕਰ, ਸਾਡੀਆਂ ਵੀਡੀਓ ਤੇ ਅਪਲੋਡ ਕਰਕੇ ਵਿਊ ਲਈ ਜਾਣਾ, ਆਪਦੀ ਆਈਡੀ ਤੇ ਪਾ ਕੇ, ਪੇਜ ਤੇ ਪਾ ਕੇ, ਇੰਸਟਾ ਤੇ ਪਾ ਕੇ, ਫੇਸਬੁੱਕ ਤੇ ਪਾ ਕੇ, ਤੀਜੇ ਦਿਨ ਵੀਡੀਓ ਪਾ ਕੇ ਉਹ ਤੈਨੂੰ ਵਿਊ ਨਹੀਂ ਆਉਂਦੇ?
ਵਿਊ ਨਹੀਂ ਆਉਂਦੇ ਸਾਡੀਆਂ ਚੱਕ ਚੱਕ ਪਾਈ ਪਾਈ।
ਹੈ? ਤੈਨੂੰ ਵਿਊ ਆਉਂਦੇ ਨਹੀਂਗੇ, ਲਾਈਕ ਆਉਂਦੇ ਨਹੀਂਗੇ, ਵੀਡੀਓ ਚੱਕ ਚੱਕ ਪਾਈ ਜਾਣਾ, ਸ਼ਰਮ ਮੰਨ ਮਾੜੀ ਮੋਟੀ, ਚੱਪੜ ਨੂੰ ਹੈ ਹੈ ਘਸਾੜ ਦੇਖ ਤੇਰਾ ਕਹੇ ਜਾਗਾ, ਆ ਦੇਖ ਲਓ ਘਸਾੜ ਇਹਦਾ ਹੈ।
ਆਪਦੀਆਂ ਬਣਾ ਲਾ ਆਪਦੀਆਂ। ਚੱਪੜ ਮੂੰਹ ਆ ਜਾ ਕਰਦਾ ਕੀ ਹਾਲ ਆ, ਫਿਰ ਕਹਿੰਦੇ ਬੋਲਦੇ ਨੇ, ਬੋਲਦੇ ਨੇ, ਬੋਲਾਂਗੇ ਤਾਂ।
ਫਿਰ ਕਹਿੰਦੇ ਆ ਵੀ ਬੋਲਦਾ ਕਾ ਨਲੀ ਮਾਰ ਜਾ।
ਇਹ ਭਾਜੀ ਨੇ ਤਾਂ ਮੈਨੂੰ ਹੀ ਫੜ ਲਿਆ। ਮੈਂ ਤਾਂ ਇਹਦੀ ਸਿਫਤ ਕੀਤੀ ਸੀ, ਰੰਧਾਵੇ ਭਾਈ ਨੂੰ ਦਿੱਤਾ ਸੀ ਜਵਾਬ। ਉਹ ਮੈਂ ਕਿਹਾ ਭਰਾ ਮੇਰਿਆ, ਇਹੋ ਜਿਹੀਆਂ ਵੀਡੀਓ ਪਾਇਆ ਘਰਾਂ, ਦੇਖ ਕਿੰਨੀਆਂ ਪਰਿਵਾਰਕ ਵੀਡੀਓ ਬਣਾਉਂਦੇ ਆ ਇਹ ਮੀਂਹ ਚ ਨਹਾ ਨੂੰ ਕੇ। ਇਹ ਪਰਿਵਾਰਕ ਹੀ ਹੈ ਵੀਰੇ, ਕੋਈ ਵੱਡੀ ਗੱਲ ਨਹੀਂ। ਇਹ ਬਣਾਉਂਦੇ ਆ ਸਾਰੇ, ਬਣਾਉਂਦੇ ਸਾਰੇ ਆ, ਪਰ ਆਪਦੀਆਂ ਮੋਬਾਈਲਾਂ ਤੱਕ ਸੀਮਤ ਰੱਖਦੇ ਆ, ਆਪਦੇ ਮੋਬਾਈਲਾਂ ਤੱਕ ਬਿਲਕੁਲ ਸੀਮਤ ਰੱਖਦੇ ਆ। ਉਹ ਚ ਦਿਖਾਉਂਦੇ ਆ ਆਪਦੀ ਜਨਾਨੀ ਨੂੰ, ਆ ਦੇਖੋ ਆਪਾਂ ਵੀਡੀਓ ਬਣਾਈ ਕਿੰਨੀ ਸੋਹਣੀ ਆਈ ਆ। ਪਰ ਜਿਹੜੀ ਅਪਲੋਡ ਕਰਨ ਦੀ ਗੱਲ ਆ ਨਾ, ਜਿਹੜੀ ਲੋਕਾਂ ਨੂੰ ਦਿਖਾਉਣ ਦੀ ਗੱਲ ਆ, ਇਹ ਕੁਝ ਹੋਰ ਸਾਬਤ ਕਰਦੀ ਆ ਭਰਾ। ਜੇ ਕੋਈ ਤੇਰਾ ਇੱਕ ਅੱਧਾ ਅਣਖੀ ਰਿਸ਼ਤੇਦਾਰ ਹੈਗਾ ਜਿਹੜਾ ਤੈਨੂੰ ਕਹਿ ਦੇ ਵੀ ਤੂੰ ਬਣਾ ਲਿਆ ਕਰ ਵੀਡੀਓ, ਤੂੰ ਅਪਲੋਡ ਨਾ ਕਰਿਆ ਕਰ, ਜਿਹੜਾ ਤੈਨੂੰ ਕਹਿ ਦੇ ਵੀ ਤੂੰ ਸਹੀ ਕੰਟੈਂਟ ਬਣਾ ਲਾ, ਮੈਂ ਤਾਂ ਤੇਰੀ ਫਿਰ ਵੀ ਤਾਰੀਫ ਕੀਤੀ ਸੀ, ਤੈਨੂੰ ਗੁੱਸਾ ਲੱਗ ਗਿਆ ਯਾਰ। ਹੁਣ ਯਾਰ ਮੂੰਹ ਦੀ ਜੇ ਤੂੰ ਗੱਲ ਕਰਦਾ, ਭਰਜਾਈ ਨੂੰ ਨਹੀਂ ਮੂੰਹ ਪਸੰਦ ਆਉਂਦਾ ਤਾਂ ਫਿਰ ਇਹਦੇ ਵਿੱਚ ਕੀ ਕਰ ਸਕਦੇ ਆ ਯਾਰ? ਕਈ ਯਾਰ ਤਾਂ ਕੁੜੀ ਮੁੰਡੇ ਨੂੰ ਵੇਖ ਕੇ ਛੱਡ ਦਿੰਦੀ ਆ ਯਾਰ, ਇਹ ਤਾਂ ਨਾਰਮਲ ਗੱਲਾਂ ਅੱਜ ਕੱਲ। ਪਰ ਭਰਾ ਮੇਰਿਆ, ਮੈਂ ਤਾਂ ਤੇਰੇ ਕੰਟੈਂਟਾਂ ਦੀ ਸਿਫਤ ਕੀਤੀ ਆ। ਮੈਂ ਤਾਂ ਕਹਿੰਦਾ ਵੀ ਹੋਰ ਉਹ ਨਾ ਮੀਂਹ ਦੇ ਵਿੱਚ ਦੂਰੋਂ ਬਣ ਗਈ ਥੋੜੀ ਜਿਹੀ ਵੀਡੀਓ, ਨੇੜਿਓਂ ਬਣਾ ਤਾਂ ਕਿ ਲੋਕ ਹੋਰ ਵੇਖਣ, ਤਾਂ ਕਿ ਲੋਕ ਤੁਹਾਨੂੰ ਹੋਰ ਸਿਫਤਾਂ ਕਰਨ ਤੁਹਾਡੀਆਂ। ਤੇ ਜਿਹੜੀਆਂ ਬਾਣਾ ਬੂਣਾ ਦੇ ਵਿੱਚ ਜਿਹੜੇ ਮੈਂ ਇਹੋ ਜਿਹੇ ਬੰਦਿਆਂ ਨੂੰ ਜਾਣਦਾ ਜਿਹੜੇ ਬੰਦੇ ਸੌ ਸੌ ਕਿੱਲਾ ਖੇਤੀ ਕਰਦੇ ਆ, ਮੈਂ ਕਦੇ ਜਨਾਨੀ ਉਹਨਾਂ ਦੀ ਖੇਤ 'ਚ ਨਹੀਂ ਵੇਖੀ। ਪਹਿਲਾਂ ਜਾਂਦੀਆਂ ਸੀ ਜਨਾਨੀਆਂ ਭੱਤਾ ਲੈ ਕੇ, ਕਿਉਂਕਿ ਰੋਟੀ ਪਾਣੀ ਬੰਦਾ ਜਾ ਕੇ ਕੰਮ ਕਾਰ ਕਰ ਲੈਂਦਾ ਸੀ, ਦਸ ਗਿਆਰਾਂ ਵਜੇ ਰੋਟੀ ਪਾਣੀ ਲੈ ਕੇ ਜਾਂਦੀਆਂ ਸੀ। ਪਰ ਮੈਂ ਨਹੀਂ ਵੇਖੀਆਂ ਸੀ ਉਹ ਵੱਟਾਂ ਤੇ ਨੱਚਦੀਆਂ ਜਾਂ ਬਾਹਣਾ 'ਚ ਨੱਚਦੀਆਂ ਜਾਂ ਨੱਚ ਕੇ ਜੱਫੀਆਂ ਪਾ ਲਈਆਂ, ਮੈਂ ਤਾਂ ਵੇਖਿਆ ਨਹੀਂ ਸੀ ਕਦੇ। ਇਹ ਤੂੰ ਸ਼ੁਰੂ ਕੀਤਾ, ਮੈਂ ਤਾਂ ਤੇਰੀ ਤਾਂ ਸਿਫਤ ਕੀਤੀ ਆ ਭਰਾ ਜੀ ਵੀ ਤੂੰ ਬਹੁਤ ਵਧੀਆ ਕਰ ਰਿਹਾ, ਤੂੰ ਹੋਰ ਕਰ, ਛੋਟੇ ਜਿਹੇ ਕੱਪੜੇ ਛੋਟੇ ਪਾ, ਫੇਰ ਪਤਾ ਲੱਗੂ ਤੈਨੂੰ ਕੀ ਆ। ਤੇ ਇੰਨੀ ਗੱਲ ਮੇਰੀ ਯਾਦ ਰੱਖੀ, ਇੱਕ ਦਿਨ ਜੇ ਨਾ ਸੁੰਨ ਦੇ ਕੇ ਅੱਖਾਂ 'ਚ ਰੋਇਆ ਨਾ, ਤੂੰ ਮੈਨੂੰ ਕਹਿ ਦੀਂ ਆ ਫਿਰਦੇ ਆ ਨਾ ਜਿਹੜੇ ਲੱਚਰ ਤਾਂ ਅੱਜ ਤਾਂ ਇਹ ਕੱਢਦੇ ਗੰਦ ਪਾਉਂਦੇ, ਅੱਜ ਗੰਦ ਇਹ ਅੱਜ ਵੀ ਦੰਦ ਵੀ ਕੱਢਦੇ ਤੇ ਗੰਦ ਵੀ ਪਾਉਂਦੇ ਆ। ਪਰ ਚਵਲੋ ਰੁਕ ਜਾਓ, ਰੁਕ ਜਾਓ ਥੋੜਾ ਟਾਈਮ, ਥੋੜਾ ਟਾਈਮ ਰੁਕ ਜਾਓ। ਜਿਹੜੇ ਹਿਸਾਬ ਨਾਲ ਪੰਜਾਬ ਦੇ ਹਾਲਾਤ ਆ ਨਾ, ਤੁਹਾਡੇ ਪਟਾਕੇ ਨਾ ਪੈ ਗਏ ਤਾਂ ਤੂੰ ਕਹਿੰਦੀ।
ਤੂੰ ਵੀ ਬਚ ਜਾ, ਤੂੰ ਸਰਦਾਰ ਬੰਦਾ, ਤੈਨੂੰ ਮੈਂ ਕਹਿੰਦਾ ਸੋਹਣਾ ਨਹੀਂ ਲੱਗਦਾ, ਤੂੰ ਮੇਰੇ ਤੋਂ ਵੱਡਾ ਹੈ। ਵੀਰ ਬਣ ਕੇ ਤੂੰ ਆਪਦੇ ਸਹੀ ਕੰਟੈਂਟ ਪਾ ਯਾਰ। ਮੈਂ ਤੈਨੂੰ ਐ ਥੋੜੀ ਕਹਿੰਦਾ ਗੋਹ ਢਿੱਗੀਆਂ 'ਚ ਸਿੱਟਣਾ ਯਾਰ, ਇਹ ਕੋਈ ਨਹੀਂ। ਮੈਂ ਇਹ ਨਹੀਂ ਇਹ ਵੀ ਨਹੀਂ ਕਹਿੰਦਾ ਵੀ ਤੂੰ ਵੀਡੀਓ ਨਾ ਬਣਾ, ਵੀਡੀਓ ਬਣਾ, ਆਪਦੇ ਤੱਕ ਸੀਮਤ ਰੱਖ। ਜਿਹੜਾ ਲੋਕਾਂ ਨੂੰ ਦਿਖਾਉਣਾ ਨਾ, ਉਹ ਤੇਰੀ ਸੋਚ ਹੋਰ ਹੈ। ਇੱਜ਼ਤ ਕੋਈ ਚੀਜ਼ ਹੁੰਦੀ ਹੈ, ਸਰਦਾਰ ਬੰਦਾ ਹੈ। ਆਪਾਂ ਆਪਣੇ ਗੁਰੂਆਂ ਨੇ ਜਨਾਨੀਆਂ ਪਿੱਛੇ, ਬੁੜੀਆਂ ਪਿੱਛੇ ਵੇਖ ਲੈ ਕੀ ਕੁਛ ਕੀਤਾ, ਇੱਜ਼ਤਾਂ ਨਹੀਂ ਉਹਨਾਂ ਦੀਆਂ ਜਾਣ ਦਿੱਤੀਆਂ। ਤੇਰੇ ਵਰਗੇ ਆਪ ਦਿਖਾਈ ਜਾਂਦੇ ਆ ਚਾਵਲ ਯਾਰ। ਹੁਣ ਮੈਂ ਇਹ ਚ ਤੈਨੂੰ ਕੀ ਕਵਾਂ? ਤੇ ਤੁਹਾਨੂੰ ਕਿਵੇਂ ਲੱਗਿਆ, ਤੁਸੀਂ ਵੀ ਆਪਦੇ ਕਮੈਂਟ ਜ਼ਰੂਰ ਕਰਿਓ। ਸਾਰਿਆਂ ਦਾ ਧੰਨਵਾਦ।